ਸਾਉਣ ਦੇ ਮਹੀਨੇ ਦੇ ਕਾਲੇ ਕਾਲੇ ਬੱਦਲ।
ਕੀ ਮੈਂ ਹੋ ਜਾ। ਨੀ ਆਉਂਦਾ, ਨੀ ਆਉਂਦਾ, ਵੱਡਾ ਡੋਲੇ ਟਾਉਂਦਾ ਆਉਂਦਾ, ਇਹ ਤਾਂ ਆਊਗਾ ਉਲਾਂਭੇ, ਗੱਲਾਂ ਕਰੇ ਪੁੱਠੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਟੁੱਟ ਪੈਣੇ ਦਾ ਕਲਸ਼ਣਾ ਖਾਊ ਜੁੱਤੀਆਂ, ਨੀ ਟੁੱਟ ਪੈਣੇ ਦਾ ਕਲਸ਼ਣਾ।
ਕਾਲੀ ਘਟਾ ਆ ਕੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਘਟਾ ਆ ਕੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੁਛ ਪੁੰਨ ਕਰ ਦੇ। ਸਾਉਣ ਮਹੀਨਾ ਦਿਨ ਤੀਆਂ ਦੇ, ਗੋਡੇ ਗੋਡੇ ਘਾਹ, ਵੇ ਕੀ ਰਾਣੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣੀ ਜਾਣਦਾ ਤੀਆਂ ਵੇਖਣ ਆ, ਵੇ ਕੀ ਰਾਣੀ ਜਾਣਦਾ। ਸਾਉਣ ਦੇ ਮਹੀਨੇ 'ਚ ਤੀਜ ਦਾ ਤਿਉਹਾਰ ਅੱਜ ਕੱਲ੍ਹ ਬੜੀ ਜ਼ੋਰ ਸ਼ੋਰ ਨਾਲ ਮਨਾਇਆ ਜਾ ਰਿਹਾ ਅਤੇ ਘਰ ਘਰ ਦੇ ਵਿੱਚ ਖੀਰ ਪੂੜੇ ਬਣ ਰਹੇ ਨੇ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ। ਸੋ ਇਹੋ ਜਿਹੀਆਂ ਬੋਲੀਆਂ ਸਾਉਣ ਦੇ ਉੱਤੇ ਬਹੁਤ ਬਣੀਆਂ ਹੋਈਆਂ ਨੇ। ਸੋ ਆਪਣਾ ਹੀ ਨਜ਼ਾਰਾ। ਲਓ ਜੀ, ਬਾਰਿਸ਼ ਸ਼ੁਰੂ ਹੋ ਗਈ ਹੈ ਬਹੁਤ ਤੇਜ਼।